ਹੁਣ ਆਪਾਂ ਤਜਰਬੇ ਨਾ ਕਰੀਏ, ਬਹੁਤ ਹੋ ਗਿਆ, ਬਚਾ ਲਓ ਪੰਜਾਬ 'ਚ। ਜਿਵੇਂ ਜੇ ਪੰਜਾਬ 'ਚ ਹੋਰ ਨੁਕਸਾਨ ਹੋ ਗਿਆ ਨਾ, ਫਿਰ ਬਚਾਉਣਾ ਬੜਾ ਔਖਾ ਹੋ ਜਾਣਾ। ਧਰਮੀ ਫੌਜੀ ਪਰਿਵਾਰ ਹੈ, ਬੀਬੀ ਜੀ ਕਿੰਨੇ ਪ੍ਰਿੰਸੀਪਲ ਰਹੇ ਹੈ, ਪ੍ਰਿੰਸੀਪਲ ਰੰਧਾਵਾ ਜੀ। ਦੇਖੋ, ਇੱਕ ਨੇਕ ਇਨਸਾਨ ਹੈ। ਆ ਉਹ ਪਰਿਵਾਰ ਹੈ ਜਿਹਨੇ ਕੌਮ ਖਾਤਰ ਸਾਰਾ ਕੁਝ ਕੁਰਬਾਨ ਕਰਤਾ। ਇਸ ਕਰਕੇ ਆਪਣਾ ਫਰਜ਼ ਬਣਦਾ ਹੈ, ਆਪਣਾ ਫਰਜ਼ ਸਭ ਤੋਂ ਵੱਡਾ ਬਣਦਾ ਹੈ, ਆਪਣੀ ਜਥੇਬੰਦੀ ਨੂੰ ਤਗੜਾ ਕਰ ਲਈਏ। ਖੇਤਰੀ ਪਾਰਟੀ ਕੱਲੀ ਹੈ ਜਿਹੜੀ ਤੁਹਾਡੀ ਲੜਾਈ ਲੜਦੀ ਹੈ। ਤੁਹਾਡੇ ਸਾਹਮਣੇ ਨਹੀਂ ਆ ਗਈ ਗੱਲ? ਆ ਹੜ੍ਹ ਆਏ ਹੈ, ਕਿਤੇ ਕਾਂਗਰਸੀਆਂ ਨੇ ਜਾ ਕੇ ਬਾਂਹ ਫੜੀ ਕਿ ਝਾੜੂ ਵਾਲੇ ਨੇ ਫੜੀ, ਬੀਜੇਪੀ ਵਾਲੇ ਨੇ ਫੜੀ? ਆਪਣੇ ਤੋਂ ਜ਼ਿਆਦਾ, ਅਕਾਲੀ ਤੋਂ ਜ਼ਿਆਦਾ ਸਾਧਨ ਉਹਨਾਂ ਕੋਲੇ ਹੈ, ਉਹ ਤਾਂ ਅਰਬਾਂਪਤੀ ਹੈ। ਜੇ ਗੱਲ ਕੀਤੀ, ਫੜੀ ਤਾਂ ਤੁਹਾਡੀ ਆਪਣੀ ਜਥੇਬੰਦੀ ਨੇ, ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਕਿਉਂਕਿ ਅੱਜ ਕਈ ਪ੍ਰੋਗਰਾਮ ਮੈਂ ਲੇਟ ਵੀ ਚੱਲ ਰਿਹਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬੇਨਤੀ ਕਰਦਾ, 11 ਤਰੀਕ ਨੂੰ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਸਾਰੇ ਪੰਜਾਬ ਖਾਲਸਾ ਪੰਥ ਦੀ ਨਿਗਾਹ ਮਾਝੇ ਤੇ ਹੈ। ਤਰਨਤਾਰਨ ਵਾਲਿਓ, ਸਾਨੂੰ ਤੁਹਾਡੇ ਤੇ ਮਾਣ ਹੈ।